ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਿਸਾਨ ਵੀਰਾਂ ਨੇ ਜਿਹੜਾ ਵਿਰਲੇ ਟਾਵੇਂ ਜਗ੍ਹਾ ਦੇ ਉੱਤੇ ਥੋੜ੍ਹੀ ਬਹੁਤੀ ਜਿਹੜੀ ਪਨੀਰੀ ਅਜੇ ਤੱਕ ਬਿਜਾਈ ਕੀਤੀ ਹੈ, ਜਿਹਦੇ ਵਿੱਚ ਮੁੱਖ ਤੌਰ 'ਤੇ ਕੁਝ ਪ੍ਰਾਈਵੇਟ ਕਿਸਮਾਂ ਦੱਸ ਰਹੇ ਆ ਜਾਂ ਇੱਕ ਸੌ ਅਠਾਰਾਂ, ਪੀ ਆਰ ਇੱਕ ਸੌ ਅਠਾਰਾਂ, ਜਿਹੜੀ ਪਹਿਲਾਂ ਪੁਰਾਣੀ ਵਰਾਇਟੀ ਹੁੰਦੀ ਸੀ, ਹੁਣ ਉਹ ਸਿਫਾਰਸ਼ ਨਹੀਂ, ਰਿਕਮੈਂਡੇਸ਼ਨ ਨਹੀਂ ਹੈਗੀ, ਕਿਉਂਕਿ ਉਹ ਟਾਈਮ ਜ਼ਿਆਦਾ ਲੈਂਦੀ ਸੀ। ਅਤੇ ਤੁਸੀਂ ਜਿਹੜੀ ਜੇ ਤੁਸੀਂ ਬੀਜੀ ਹੈ ਪਨੀਰੀ, ਕਿਹੜੀ ਬੀਜੀ ਹੈ, ਇਹਦੇ ਬਾਰੇ ਕਿਸਮ ਜ਼ਰੂਰ ਦੱਸਿਆ ਜੇ, ਕਿਉਂਕਿ ਜਿਹੜੇ ਕਿਸਾਨ ਵੀਰ ਆ ਹੁਣ ਜਿਹੜੇ ਹੈਗੇ ਆ ਤਿਆਰੀਆਂ ਪੂਰੀਆਂ ਕਰ ਰਹੇ ਪਨੀਰੀ ਬਿਜਾਈ ਦੀਆਂ, ਆਉਣ ਵਾਲੇ ਦਿਨਾਂ 'ਚ ਬੀਜਣਗੇ। ਪੰਦਰਾਂ ਮਈ, ਵੀਹ ਮਈ, ਪੱਚੀ ਮਈ, ਇਹਨਾਂ ਦਿਨਾਂ ਦੇ ਵਿੱਚ ਪਨੀਰੀਆਂ ਜਿਹੜੀਆਂ ਹੁਣ ਬਿਜਾਂਦ ਕਾਫੀ ਰਕਬਾ ਹੋਊਗੀ। ਅਤੇ ਮੁੱਖ ਤੌਰ 'ਤੇ ਜਿਹੜਾ ਆਪਣਾ ਹੁੰਦਾ ਕਿਸਾਨ ਵੀਰ, ਕਿਉਂਕਿ ਜਿਹੜਾ ਅਗੇਤ ਵਾਲਾ ਨਾ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਜਿਹੜੇ ਇੱਕ ਜੂਨ ਦੀ ਲਵਾਈ ਹੈ, ਉਹਦੇ ਵਾਸਤੇ ਆਪਾਂ ਇੱਕ ਮਈ ਨੂੰ, ਦੋ ਮਈ, ਪੰਜ ਮਈ ਤਾਈਂ ਪਨੀਰੀ ਬੀਜਣੀ ਪਊ ਜੇ ਜਿੱਥੇ ਇੱਕ ਜੂਨ ਨੂੰ ਲਵਾਈ ਕਰਨੀ ਆ। ਖਾਸ ਤੌਰ 'ਤੇ ਜਿੱਥੇ ਕੋਈ ਸੇਮ ਵਾਲਾ ਏਰੀਆ, ਉਹਨਾਂ ਕਿਸਾਨ ਵੀਰਾਂ ਦੀ ਮਜਬੂਰੀ ਬਣ ਜਾਂਦੀ, ਉਹ ਪਹਿਲਾਂ ਵੀ ਜਿਹੜਾ ਹੈਗਾ ਝੋਨਾ ਅਗੇਤਾ ਲਾਉਂਦੇ ਰਹੇ ਆ। ਉਦੋਂ ਬਿਨਾਂ, ਕਿਉਂਕਿ ਉੱਥੇ ਵੀ ਜਿਹੜਾ ਹੈਗਾ ਨਾ ਆਪਾਂ ਝਾੜ ਜਿਹੜੇ ਨੋਰਮਲ ਕੰਡੀਸ਼ਨਾਂ ਨੇ, ਜਿੱਥੇ ਪਾਣੀ ਚੰਗਾ, ਸੇਮ ਹੈ ਨਹੀਂ ਗੀ ਅਤੇ ਜ਼ਮੀਨ ਚੰਗੀ ਹੈ, ਜ਼ਮੀਨ ਦੇ ਵਿੱਚ ਸ਼ੋਰਾ ਵਗੈਰਾ ਹੈ ਨਹੀਂ ਗਾ, ਉਹਨਾਂ ਝਾੜ ਐਕਸਪੈਕਟ ਨਹੀਂ ਆਪਾਂ ਕਰ ਸਕਦੇ ਸੇਮ ਵਾਲੇ ਏਰੀਆ ਦੇ ਵਿੱਚ, ਤਾਂ ਉਹਨਾਂ ਨੂੰ ਪਤਾ ਹੁੰਦਾ ਕਿ ਥੋੜ੍ਹਾ ਬਹੁਤਾ ਫਰਕ ਝਾੜ ਦਾ ਪੈਣਾ। ਜਿਹੜਾ ਅਗੇਤਾ ਝੋਨਾ ਆਪਾਂ ਫਰਜ਼ ਕਰ ਲਓ ਪੰਜ ਮਈ, ਦਸ ਮਈ ਵਾਲੀ ਪਨੀਰੀ ਲਾ ਲਈਏ, ਜਿਹੜਾ ਦਸ ਜੂਨ ਤੋਂ ਪਹਿਲਾਂ ਲੱਗਣਾ, ਪੰਦਰਾਂ ਜੂਨ ਤੋਂ ਪਹਿਲਾਂ ਜਿਹੜਾ ਝੋਨਾ ਲੱਗਦਾ ਖਾਸ ਤੌਰ 'ਤੇ, ਜੇ ਆਪਾਂ ਵੱਧ ਸਮੇਂ ਵਾਲੀ ਕਿਸਮ ਵੀ ਲਾ ਲਈਏ, ਕਿਉਂਕਿ ਇਸ ਵਾਰ ਤਾਂ ਵੈਸੇ ਬੈਨ ਕੀਤੇ ਹੋਏ ਆ, ਜਿਵੇਂ ਪੂਸਾ ਚੁਤਾਲੀ, ਡੋਗਰ ਪੂਸਾ, ਪੀਲੀ ਪੂਸਾ। ਅਤੇ ਜੇ ਆਪਾਂ ਅਗੇਤੇ ਵਿੱਚ ਲਾਉਣੇ ਵੀ ਆ ਤਾਂ ਜਿਹੜਾ ਝੋਨਾ ਆਪਾਂ ਵੀਹ ਜੂਨ ਜਾਂ ਆਪਣਾ ਪੰਦਰਾਂ ਜੂਨ ਤੋਂ ਬਾਅਦ ਲਾਉਣਾ, ਵੀਹ ਜੂਨ, ਬਾਈ ਜੂਨ, ਪੱਚੀ ਜੂਨ ਨੂੰ, ਇੱਕ ਆਪਾਂ ਦਸ ਜੂਨ ਤੋਂ ਪਹਿਲਾਂ ਲਾਉਣਾ, ਤਾਂ ਉਹਨਾਂ ਦੇ ਝਾੜ ਦਾ ਥੋੜ੍ਹਾ ਬਹੁਤ ਡਿਫਰੈਂਸ ਹੋ ਸਕਦਾ। ਆਪਾਂ ਚਾਹੁੰਦੇ ਕਿ ਸਾਰਿਆਂ ਦਾ ਝਾੜ ਚੰਗਾ ਹੋਵੇ, ਆਪਾਂ ਉਹਦੇ ਬਾਰੇ ਜਾਣਕਾਰੀਆਂ ਵੀ ਸਾਂਝੀਆਂ ਕਰਦੇ ਰਹਾਂਗੇ, ਪਰ ਜਿਹੜਾ ਝੋਨਾ ਜਿਵੇਂ ਜਿਵੇਂ ਅਗੇਤਾ ਨਿਸਰੂਗਾ, ਉਹਦੇ ਝਾੜ ਦਾ ਕਸਾਰਾ ਲੱਗੂਗਾ। ਉੱਚ ਤਾਪਮਾਨ, ਵਾਪਸੀ ਵਾਲੀ ਮਾਨਸੂਨ ਦਾ ਜਿਹੜਾ ਕੋਇਨਸਾਈਡ ਕਰਨਾ ਉਹਦੇ ਨਾਲ, ਵਾਪਸੀ ਵਾਲੇ ਜਿਹੜੇ ਲਾਸਟ ਵਾਲੇ ਮੀਂਹ ਪੈਂਦੇ ਮਾਨਸੂਨ ਦੇ, ਖਾਸ ਤੌਰ 'ਤੇ ਆਪਾਂ ਅੱਧ ਅਗਸਤ ਲਾ ਲਈਏ, ਅਗਸਤ ਦਾ ਐਂਡ ਲਾ ਲਈਏ, ਸਤੰਬਰ ਦੇ ਪਹਿਲੇ ਹਫ਼ਤੇ ਤੋਂ ਬਾਅਦ ਜਿਹੜੇ ਮੀਂਹ ਤਕਰੀਬਨ ਉਹ ਮਾਨਸੂਨ ਦੀ ਵਾਪਸੀ ਹੋ ਜਾਂਦੀ ਹੈ।
ਅਤੇ ਜਿਹੜਾ ਝੋਨਾ ਅਗਸਤ ਅੱਧ ਦੇ ਨੇੜੇ ਤੇੜੇ ਆਪਾਂ ਕਹਿ ਲਈਏ ਕਿ ਨਿਸਰਦਾ, ਤਾਂ ਉਹਦੇ ਝਾੜ ਦੇ ਉੱਤੇ ਕਸਾਰਾ ਲੱਗਣਾ ਸੰਭਵ। ਇਹ ਜਿਹੜਾ ਦੋ ਕੁ ਹਫ਼ਤੇ ਦਾ ਸਮਾਂ ਹੁੰਦਾ, ਜ਼ਿਆਦਾ ਨਹੀਂ ਹੁੰਦਾ, ਹਫ਼ਤੇ ਦੋ ਹਫ਼ਤੇ ਦੇ ਗੈਪ ਨਾਲ ਹੀ ਝਾੜ ਦਾ ਕਾਫੀ ਫਰਕ ਪੈ ਜਾਂਦਾ। ਦੂਸਰੀ ਗੱਲ ਇਹੀ ਹੈ ਕਿ ਆਪਾਂ ਪਹਿਲਾਂ ਤੋਂ ਜਿਹੜੀ ਕਾਫੀ ਕਿਸਾਨ ਵੀਰਾਂ ਦੀ ਵੀ ਮੰਗ ਹੁੰਦੀ ਕਿ ਸਾਨੂੰ ਜਿਹੜੀ ਖੁੱਲ੍ਹ ਦਿੱਤੀ ਜਾਵੇ ਵੀ ਪਹਿਲੀ ਜੂਨ ਤੋਂ ਹੀ ਝੋਨਾ ਲਾਈਏ, ਜਿਹੜੇ ਪੰਜ ਜ਼ਿਲ੍ਹੇ ਰੱਖੇ ਹੋਏ ਆ, ਤਿੰਨ ਮਤਲਬ ਨੌ ਜੂਨ ਤਾਈਂ ਸਾਰਾ ਕੰਮ ਜਿਹੜਾ ਹੈਗਾ ਸਾਰੇ ਜ਼ਿਲ੍ਹਿਆਂ ਨੂੰ ਕਵਰ ਕਰ ਲਿਆ ਸੀਗਾ। ਨੌ ਜੂਨ ਤਾਈਂ ਤਿੰਨ ਜਿਹੜੇ ਜ਼ੋਨ ਬਣਾਏ ਹੋਏ ਆ, ਤਾਂ ਇਹ ਆਪਣਾ ਤਜਰਬਾ ਹੋਊਗਾ ਅੱਗੇ ਵਾਸਤੇ। ਜੇ ਆਪਣਾ ਝਾੜ ਵਧੀਆ ਰਹਿੰਦਾ, ਵੈਲ ਐਂਡ ਗੁੱਡ ਰਹਿੰਦਾ, ਤਾਂ ਆਪਣਾ ਪਰਾਲੀ ਪ੍ਰਬੰਧਨ ਵੀ ਸੌਖਾ ਹੋ ਜੂ, ਕਿਉਂਕਿ ਗੈਪ ਹੋ ਜਾਊਗਾ ਕਣਕ ਦੀ ਬਿਜਾਈ ਦੇ ਵਿੱਚ, ਅਤੇ ਆਪਣੀ ਬਿਜਾਈ ਵੀ ਸੌਖੀ ਹੋ ਜੂ, ਝਾੜ ਵੀ ਚੰਗਾ ਹੋ ਜਾਊਗਾ ਅਤੇ ਅਗੇਤ ਦੇ ਵਿੱਚ ਆਪਣਾ ਕੰਮ ਨਿਬੜ ਜਾ ਕਰੂ। ਪਰ ਜਿਹੜੇ ਜੇ ਤਜਰਬੇ ਆਪਣਾ ਸਫਲ ਨਹੀਂ ਹੁੰਦਾ, ਤਾਂ ਫਿਰ ਭਾਵੇਂ ਅਗਲੀ ਵਾਰ ਤੋਂ ਜਿਹੜੀ ਇੱਕ ਜੂਨ ਨੂੰ ਲਾਈਟ ਆ ਜਾਏ, ਭਾਵੇਂ ਦੋ ਤੋਂ ਆ ਜਾਏ, ਫਿਰ ਕਿਸਾਨ ਵੀਰ ਆਪਣੇ ਆਪ ਹੀ ਲੇਟ ਝੋਨਾ ਲਾਉਣ ਲੱਗ ਪੈਣਗੇ ਅਤੇ ਦਰਮਿਆਨੇ ਸਮੇਂ ਵਾਲੀਆਂ ਅਤੇ ਛੋਟੇ ਸਮੇਂ ਥੋੜ੍ਹੇ ਸਮੇਂ ਵਾਲੀਆਂ ਕਿਸਮਾਂ ਜਿਹੜੀਆਂ ਹੈਗੀਆਂ, ਉੱਧਰ ਹੋਰ ਇੰਟਰਸਟ ਵਾਜੂ, ਜਿਹੜੇ ਕਿਸਾਨ ਵੀਰਾਂ ਦਾ ਖਾਸ ਤੌਰ 'ਤੇ ਜ਼ਿਆਦਾ ਸਮੇਂ ਵਾਲੀਆਂ ਕਿਸਮਾਂ ਦਾ ਇਸ ਵਾਰ ਵੀ ਝੁਕਾਅ ਹੈਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।